ਮੁੱਢਲਾ ਫਰਜ਼ ਹੁੰਦਾ ਵੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਵਿੱਖ ਲਈ ਤਿਆਰ ਕਰਨਾ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 52 ਹੁਕਮ ਚੋਂ ਇੱਕ ਹੁਕਮ ਵੀ ਹੈ ਕਿ ਰਾਜਨੀਤੀ ਬਾਰੇ ਜਾਣਕਾਰੀ ਲੈਣਾ। ਔਰ ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹੜੀ ਜ਼ਿੰਦਗੀ ਦੇ ਹਰ ਪਲ ਤੇ ਤੁਹਾਡੇ ਤੇ ਅਸਰਅੰਦਾਜ਼ ਹੁੰਦੀ ਹੈ। ਆਹ ਤੁਹਾਡੇ ਮਾਈਕ ਦਾ ਕੀ ਕੀਮਤ ਹੋਊਗੀ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਦਵਾਈ ਤੁਹਾਨੂੰ ਕਿਸ ਤਰ੍ਹਾਂ ਮਿਲਣੀ ਹੈ, ਰਾਜਨੀਤੀ ਡਿਸਾਈਡ ਕਰਦੀ ਹੈ। ਪੜ੍ਹਾਈ ਤੁਹਾਡੀ ਕਿਸ ਤਰ੍ਹਾਂ ਦੀ ਹੋਊਗੀ, ਰਾਜਨੀਤੀ ਡਿਸਾਈਡ ਕਰਦੀ ਹੈ। ਕੱਪੜੇ ਤੁਹਾਡੇ ਸਸਤੇ ਹੋਣਗੇ, ਮਹਿੰਗੇ ਹੋਣਗੇ, ਰਾਜਨੀਤੀ ਡਿਸਾਈਡ ਕਰਦੀ ਕੀ ਭਾਅ ਹੋਊਗਾ ਉਹਨਾਂ ਦਾ। ਤੁਹਾਡਾ ਜਿਹੜਾ ਪੈਨ ਟੰਗਿਆ, ਇਹ ਤੇ ਕਿੰਨਾ ਟੈਕਸ ਲੱਗੇ, ਰਾਜਨੀਤੀ ਡਿਸਾਈਡ ਕਰਦੀ ਹੈ। ਸਭ ਕੁਝ ਰਾਜਨੀਤੀ ਡਿਸਾਈਡ ਕਰਦੀ ਹੈ। ਲੇਕਿਨ ਕਿਸੇ ਮਾੜੀ ਸੋਚ ਵਾਲੇ ਕਿਸੇ ਸੰਸਥਾ ਨੇ, ਕਿਸੇ ਬੰਦੇ ਨੇ ਇਹ ਪ੍ਰਚਾਰਤਾ ਵੀ ਰਾਜਨੀਤੀ ਚੰਗੇ ਬੰਦਿਆਂ ਦਾ ਕੰਮ ਨਹੀਂ ਹੈ, ਤਾਂ ਕਿ ਚੰਗੇ ਬੰਦੇ ਆਉਣ ਹੀ ਨਾ ਇਹ 'ਚ। ਜੇ ਰਾਜਨੀਤੀ ਚੰਗੇ ਬੰਦੇ ਹੋਣਗੇ ਤਾਂ ਸਾਡੇ ਦੇਸ਼ ਤਕੜਾ ਹੋਊਗਾ, ਸਾਡਾ ਪੰਜਾਬ ਤਕੜਾ ਹੋਊਗਾ। ਸੋ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਲਈ, ਔਰ ਅੱਜ ਦਾ ਦਿਨ ਤਾਂ ਵੈਸੇ ਵੀ ਵਿਸ਼ੇਸ਼ ਦਿਨ ਹੈ, ਜਿੱਥੇ ਇੱਕ ਪਾਸੇ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਜਿਨ੍ਹਾਂ ਨੇ ਸਾਰੀ ਲੋਕਾਈ ਦੇ ਉੱਪਰ ਆਪਣੀ ਕੁਰਬਾਨੀ ਦੇ ਨਾਲ ਇੱਕ ਕੰਪੈਸ਼ਨ ਦੇ ਵਿੱਚੋਂ ਕਰੇਜ ਜਿਹੜਾ ਨਿਕਲਦਾ ਉਹ ਦੱਸਿਆ, ਕੋਐਗਜ਼ਿਸਟੈਂਸ ਦਾ ਮੈਸੇਜ ਦਿੱਤਾ।